ਇਹ ਸੇਖਵਾਂ ਸਾਹਿਬ ਨਾਲ ਵਿੱਚ ਉਹ ਹੋਰ ਹੋਰ ਕੋਈ ਦਖਲ ਨਾ ਦੇਵੇ, ਜਿਹੜਾ ਇਹਨਾਂ ਦੀ ਗੱਲ ਦਾ ਜਵਾਬ ਕੋਈ ਹੋਰ ਨਾ ਦੇਵੇ।
ਕੋਈ ਨਹੀਂ ਬੋਲੂਗਾ, ਨਹੀਂ ਨਹੀਂ ਬੋਲਦਾ।
ਪਹਿਲੀ ਤਾਂ ਸ਼ਰਤ ਇਹ ਆ।
ਪਹਿਲਾ ਸਾਡਾ ਸਵਾਲ ਇਹੋ ਹੀ ਆ, ਤੇਰਾਂ ਮਹੀਨੇ ਸ਼ੰਭੂ ਬਾਰਡਰ ਤੇ ਸਾਡਾ ਮੋਰਚਾ ਚੱਲਿਆ।
ਹਾਂਜੀ।
ਅਸੀਂ ਸੈਂਟਰ ਤੇ ਬੈਠੇ ਆ, ਸਰਵਿਸ ਲਾਈਨਾਂ ਚੱਲਦੀਆਂ।
ਹਾਂਜੀ।
ਹਰਿਆਣੇ ਨੇ ਜਿਹੜਾ ਘੱਗਰ ਦਰਿਆ ਦਾ ਪੁਲ ਉਹਨੇ ਡੱਕਿਆ ਸੀ, ਕਸੂਰਵਾਰ ਹਰਿਆਣਾ ਕੇ ਅਸੀਂ ਸੀ।
ਹੂੰ।
ਉਦੋਂ ਤੁਸੀਂ ਚੁੱਪ ਕਿਉਂ ਰਹੇ? ਤੁਹਾਡੀ ਸਰਕਾਰ ਵੀ ਹਰਿਆਣੇ ਨੇ ਡੱਕਿਆ, ਸਾਡੇ ਕਿਸਾਨਾਂ ਨੇ ਨਹੀਂ ਡੱਕਿਆ। ਦੂਸਰੀ ਗੱਲ, ਤੁਹਾਨੂੰ ਬਾਨਵੇਂ ਐਮਐਲਏ ਦਿੱਤੇ ਪੰਜਾਬ ਵਾਲਿਆਂ ਨੇ, ਤੁਹਾਡੇ ਤੇ ਵਿਸ਼ਵਾਸ ਕੀਤਾ ਸੀ।
ਹਾਂਜੀ।
ਤੇ ਤੁਸੀਂ ਉੱਥੇ ਕੀ ਕੀਤਾ? ਜਦੋਂ ਹਰਿਆਣੇ ਵਾਲੇ ਪ- ਪਾਸਿਓਂ ਅਥਰੂ ਗੈਸ ਦੇ ਗੋਲੇ ਚੱਲਦੇ ਸੀ, ਗ੍ਰਨੇਡ ਚੱਲਦੇ ਸੀ, ਉਦੋਂ ਵੀ ਤੁਹਾਡੀ ਸਰਕਾਰ ਨਹੀਂ ਬੋਲੀ। ਜੇ ਹੁਣ ਧੋਖੇ ਨਾਲ ਤੁਹਾਡੀ ਸਰਕਾਰ ਦੇ ਨਾਲ ਮੀਟਿੰਗ ਸੱਦ ਕੇ ਬੀਜੇਪੀ ਨਾਲ ਰਲ ਕੇ ਤੇ ਸਾਡਾ ਮੋਰਚਾ ਤੋਂ ਠਾਲਿਆ ਗਿਆ, ਸਾਰੇ ਰਾਹ ਬੰਦ ਕਰਕੇ। ਜੇ ਸਰਕਾਰ 'ਚ ਦਮ ਹੀ ਤੇ ਰਾਹ ਖੋਲ ਦਿੰਦੇ, ਤੇ ਜੇ ਮੋਰਚਾ ਠਾਉਂਦੇ ਤਾਂ ਫੇਰ ਗੱਲ ਕਰਦੇ। ਤਾਂ ਜਵਾਬ ਦਿਓ ਪਹਿਲਾਂ ਵੀ ਤੁਸੀਂ ਕਿਸਾਨਾਂ ਨਾਲ ਕਿ ਜਾਂ ਬੀਜੇਪੀ ਨਾਲ ਜਾਂ ਦਿੱਲੀ ਵਾਲੀ ਨਾਲ?
ਨਹੀਂ, ਅਸੀਂ ਤਾਂ ਕਿਸਾਨ।